ਠੰਡਾਂ 'ਚ ਧੁੱਪ ਤੇ ਗਰਮੀਆਂ 'ਚ ਛਾਂ ਲੱਭਦਾ ਹਾਂ। ਜਦੋਂ ਅੜਿਆ ਥੁੜਿਆ ਹੋਵਾਂ ਤਾਂ ਪਿਓ, ਤੇ ਜਦੋਂ ਲੱਗੇ ਭੁੱਖ ਤਾਂ ਮਾਂ ਲੱਭਦਾ ਹਾਂ। Hit like.
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਟਾਈਮ ਸਵੇਰ ਦੇ 6 ਵੱਜ ਗਏ ਤੇ ਆਪਾਂ ਉੱਠ ਕੇ ਰਸੋਈ 'ਚ ਆ ਗਏ। ਅੱਗੇ ਮੈਂ 6:30 ਵਜੇ ਉੱਠਦੀ ਹੁੰਦੀ ਹਾਂ, ਅੱਜ ਮੈਂ 6 ਵਜੇ ਤਾਂ ਉੱਠੀ ਹਾਂ ਕਿਉਂਕਿ ਅੱਜ ਦਸਵੀਂ ਵੀ ਆ, ਆਪਾਂ ਦਸਵੀਂ ਵੀ ਕਰਨੀ ਆ, ਪਹਿਲਾਂ ਰੋਟੀ ਵੀ ਬਣਾਉਣੀ ਆ ਕਿਉਂਕਿ ਅੱਜ ਤਿੰਨ ਦਿਹਾੜੀਏ ਫੇਰ ਨੇ, ਉਹਨਾਂ ਦੀ ਵੀ ਰੋਟੀ ਬਣਨੀ ਆ। ਤੇ ਇੱਕ ਗੱਲ ਆ, ਮੈਨੂੰ ਸਬਜ਼ੀ ਬਣਾਉਣੀ ਵੀ ਆਉਂਦੀ ਆ, ਮੈਨੂੰ ਖੀਰ ਬਣਾਉਣੀ ਵੀ ਆਉਂਦੀ ਆ, ਪਰ ਮੈਂ ਜ਼ਿੰਦਗੀ 'ਚ ਕੜਾਹ ਪ੍ਰਸ਼ਾਦ ਕਦੇ ਨਹੀਂ ਬਣਾਇਆ ਹੈਗਾ। ਅੱਜ ਮੈਂ ਉਹ ਵੀ ਪਹਿਲੀ ਵਾਰੀ ਬਣਾਉਣਾ ਵਾ, ਦੇਖੋ ਕਿੱਦਾਂ ਦਾ ਬਣਦਾ। ਸੋ ਫਟਾਫਟ ਪਹਿਲਾਂ ਆਪਾਂ ਇੱਥੇ ਰੋਟੀ ਬਣਾ ਲਈਏ, ਜੋਧਾਂ ਦਸਵੀਂ ਦਾ ਮੱਥਾ ਟੇਕ ਦਈਏ ਤੇ ਫਿਰ ਕੜਾਹ ਪ੍ਰਸ਼ਾਦ ਬਣਾ ਕੇ ਰੱਖਣਾ, ਪਿੰਡ ਦਸਵੀਂ ਦਾ ਮੱਥਾ ਟੇਕਣਾ। ਤੇ ਅੱਜ ਤਿੰਨ ਦਿਹਾੜੀਏ ਫੇਰ ਨੇ, ਉਹਨਾਂ ਦੀ ਰੋਟੀ ਫੇਰ ਬਣਨੀ ਆ। ਇੱਧਰ ਆਪਾਂ ਗੈਸ ਚੁੱਲ੍ਹੇ ਦੀ ਸਫਾਈ ਸ਼ੁਰੂ ਕਰਤੀ ਤੇ ਚਾਹ ਵਗੈਰਾ ਬਣਾ ਲਈ, ਉਹ ਭਾਂਡੇ ਧੋ ਦਈਏ। ਤੇ ਡੈਡੀ ਦੁੱਧ ਲੈਣ ਗਏ ਨੇ। ਪਹਿਲਾਂ ਖੀਰ ਆਪਾਂ ਰਿੰਨਣੀ ਧਰਤੀ ਇੱਥੇ, ਤੇ ਨਾਲ ਦੀ ਨਾਲ ਰਾਤ ਨਾ ਕੱਦੂ ਮੈਂ ਪਿੰਦਰ ਤੋਂ ਮੰਗਾ ਕੇ ਰੱਖ ਲਏ ਸੀ। ਮੈਂ ਕਿਹਾ ਸਵੇਰ ਟਾਈਮ ਔਖਾ ਹੋ ਜਾਣਾ, ਉਹ ਤੋਂ ਬਾਅਦ ਸਬਜ਼ੀ ਕੱਟ ਕੇ ਸਬਜ਼ੀ ਬਣਨੀ ਧਰ ਦੇਣੀ ਆ, ਫਿਰ ਚਾਹ ਚੂ ਪੀਵਾਂਗੇ। ਕਿਉਂਕਿ ਜੇ ਮੈਂ ਚਾਹ ਪੀਣ ਬਹਿ ਗਈ, ਮੈਂ ਚਾਹ ਪੀਣ ਨੂੰ 10-15 ਮਿੰਟ ਲਾ ਹੀ ਦਿੰਦੀ ਹਾਂ, ਹੌਲੀ ਹੌਲੀ ਚਾਹ ਪੀਣੀ ਆ, ਨਾਲ ਫੋਨ ਚਲਾਉਣਾ, ਫਿਰ ਮੈਨੂੰ ਐ ਹੁੰਦਾ ਵੀ ਥੋੜ੍ਹਾ ਜਿਹਾ ਕੰਮ ਪਹਿਲਾਂ ਨਿਬੇੜ ਦੇਵਾਂ, ਫੇਰ ਹੀ ਚਾਹ ਪੀਵਾਂ। ਚਲੋ ਵੀ ਹੁਣ ਆਪਾਂ ਆਪਦੇ ਕੰਮ ਲਈ ਸ਼ੁਰੂ ਹੋ ਜਾਈਏ। ਖੀਰ ਇੱਧਰ ਆਪਾਂ ਰਿੰਨਣੀ ਧਰਤੀ ਆ। ਜਾਨੂੰ ਹੁਣ ਖੀਰ ਰਿੰਨੀ ਜਾਊਗੀ, ਉਦੋਂ ਤੱਕ ਆਪਾਂ ਸਬਜ਼ੀ ਕੱਟ ਲੈਂਦੇ ਆ। ਟਾਈਮ ਹਲੇ 6:30 ਹੋਇਆ। ਗਰਮੀ ਦਾ ਤੁਸੀਂ ਹਾਲ ਪੁੱਛੋ ਹੀ ਨਾ ਵੀ ਕਿੰਨਾ ਕੁ। ਇੱਕ ਤਾਂ ਗਰਮੀ ਇੰਨੀ ਹੁੰਦੀ ਆ, ਉੱਤੋਂ ਦੀ ਬਿਜਲੀ ਵਾਲੇ ਬਿਜਲੀ ਕੱਟ ਲੈਂਦੇ ਨੇ। अभी ना रसोई में खड़ा नहीं जा रहा, ਬਹੁਤ ਜ਼ਿਆਦਾ ਰਸੋਈ ਵਿੱਚ ਇੱਕ ਗੈਸ ਚੱਲਦਾ ਕਰਕੇ ਨਾ, ਹਲੇ ਤਾਂ ਜਾਲੀ ਕਰਕੇ ਫਿਰ ਵੀ ਮਾੜਾ ਜਿਹਾ ਠੀਕ ਆ, ਬਟ ਖੜਿਆ ਨਹੀਂ ਜਾਂਦਾ ਹੈਗਾ ਕਿਉਂਕਿ ਗੈਸ ਚੱਲਦਾ ਕਰਕੇ ਸੇਕ ਬਾਹਲਾ ਹੀ ਜ਼ਿਆਦਾ ਹੋਇਆ ਪਿਆ ਵਾ। ਖੀਰ ਆਪਣੀ ਬਣ ਗਈ ਤੇ ਸਬਜ਼ੀ ਬਣਨੀ ਧਰਤੀ, ਤੇ ਇੱਧਰ ਆਪਾਂ ਦੇਗ ਲਈ ਚਾਸ਼ਨੀ ਵੀ ਬਣਨੀ ਧਰਤੀ। ਹੁਣ ਸ਼ੁਰੂ ਕਰਦੇ ਆ ਕੜਾਹ ਪ੍ਰਸ਼ਾਦ ਬਣਾਉਣਾ। ਦੇਖੋ ਵੀ ਅੱਜ ਪਹਿਲੀ ਵਾਰੀ ਕਿਵੇਂ ਬਣਦਾ ਵਾ। ਮੈਂ ਕਦੇ ਅੱਜ ਤੱਕ ਬਣਾਇਆ ਨਹੀਂ, ਬਸ ਜਿਵੇਂ ਭੂਆ ਹੋਣੀ ਬਣਾਉਂਦੇ ਸੀ, ਮੰਮੀ ਹੋਣੀ ਬਣਾਉਂਦੇ ਸੀ, ਉਵੇਂ ਦੇਖਿਆ ਹੀ ਆ ਵੀ ਕਿਵੇਂ ਬਣਦਾ ਵਾ। ਨਾ ਆਪਾਂ ਕੋਈ ਰੈਸਪੀ ਦੇਖੀ ਆ YouTube ਤੋਂ, ਬਸ ਇੱਦਾਂ ਬਣਾਉਣ ਹੀ ਲੱਗ ਗਏ। ਘਿਓ ਮੈਨੂੰ ਥੋੜ੍ਹਾ ਜਿਹਾ ਘੱਟ ਲੱਗਦਾ। ਚਲੋ ਪਹਿਲੀ ਵਾਰ ਤਾਂ ਥੋੜ੍ਹੀ ਬਹੁਤੀ ਗਲਤੀ ਹੋ ਹੀ ਜਾਂਦੀ ਹੈ ਬਣਾਉਣ 'ਚ, ਅਗਲੀ ਵਾਰੀ ਤਾਂ ਆਪਾਂ ਸਿੱਖ ਜਾਂਗੇ। ਬਣਾਵਾਂਗੇ ਆਪਾਂ ਇੱਕ ਕੌਲੀ ਆਟੇ ਦਾ ਪ੍ਰਸ਼ਾਦ।
ਕਿਸਮਤ ਪਹਿਲਾਂ ਹੀ ਲਿਖੀ ਹੋਈ ਆ, ਫਿਰ ਮਿਹਨਤ ਤੇ ਕੋਸ਼ਿਸ਼ ਕਰਨ ਦਾ ਕੀ ਫਾਇਦਾ? ਇਹਦਾ ਜਵਾਬ, ਕੀ ਪਤਾ ਕਿਸਮਤ ਦੇ ਵਿੱਚ ਲਿਖਿਆ ਹੋਵੇ ਕਿ ਜੇ ਇਹ ਬੰਦਾ ਮਿਹਨਤ ਤੇ ਕੋਸ਼ਿਸ਼ ਕਰੂਗਾ ਫੇਰ ਹੀ ਸਭ ਮਿਲੂਗਾ। Welcome to channel guys, I hope everyone is doing great.
ਮੈਂ ਪਹਿਲਾਂ ਘਿਓ ਘੱਟ ਪਾਇਆ ਸੀ ਵੀ ਜ਼ਿਆਦਾ ਨਾ ਹੋ ਜਾਵੇ, ਬਟ ਮੈਨੂੰ ਲੱਗਦਾ ਵੀ ਕੜਾਹ ਪ੍ਰਸ਼ਾਦ ਬਣਾਉਣ ਲਈ ਘਿਓ ਥੋੜਾ ਜਿਹਾ ਜ਼ਿਆਦਾ ਹੀ ਪਾਉਣਾ ਪੈਂਦਾ। ਸਬਜ਼ੀ ਆਪਾਂ ਅੱਜ ਬਣਾਈ ਆ ਕੱਦੂ ਦੀ। ਪ੍ਰਸ਼ਾਦ ਬਣਾ ਕੇ ਉਸ ਤੋਂ ਬਾਅਦ ਮੈਂ ਆਟਾ ਛਾਣ ਕੇ ਰੱਖ ਲਿਆ, ਇਹ ਗੁੰਨ ਕੇ ਰੱਖ ਲੈਣਾ ਵਾ। ਫਿਰ ਉਧਰੋਂ ਪਿੰਦਰ ਉਹਨਾਂ ਨੂੰ ਠਾਲ ਕੇ ਆਉਣੀ ਆ, ਫਿਰ ਜਦੀ ਪੰਜ ਪ੍ਰਸ਼ਾਦੇ ਪਕਾ ਕੇ ਆਪਾਂ ਪਹਿਲਾਂ ਮੱਥਾ ਟੇਕ ਕੇ ਆਵਾਂਗੇ, ਉਸ ਤੋਂ ਬਾਅਦ ਆਪਦਾ ਬ੍ਰੇਕਫਾਸਟ ਕਰਾਂਗੇ। ਕਿਉਂਕਿ ਅੱਜ ਮੈਂ ਬ੍ਰੇਕਫਾਸਟ ਲੈਦਾ ਨਹੀਂ ਬਣਾਇਆ, ਮੈਂ ਸਾਜਰੇ ਉੱਠ ਕੇ ਪਹਿਲਾਂ ਰੋਟੀ ਵੀ ਬਣਾ ਲਈ, ਹੁਣ ਸਬਜ਼ੀ ਬਣ ਗਈ ਆ। ਉਸ ਤੋਂ ਬਾਅਦ ਅਸੀਂ ਆਪਦਾ ਬ੍ਰੇਕਫਾਸਟ ਕਰਾਂਗੇ ਤੇ ਫਿਰ ਜਿਹੜੇ ਦਿਹਾੜੀਏ ਲੱਗੇ ਨੇ ਉਹਨਾਂ ਦੀਆਂ ਰੋਟੀਆਂ ਪਕਾ ਕੇ ਤੇ ਆਪਾਂ ਪਾ ਕੇ ਲੈ ਜਾਵਾਂਗੇ। ਸਮਾਨ ਪਿੰਡ ਨੂੰ ਬਣ ਧਿਆਨ ਬਹੁਤ ਪਾਸੇ ਹੋ ਰਿਹਾ ਵਾ। ਤੇ ਚਾਸ਼ਣੀ ਆਪਣੀ ਰੈਡੀ ਆ। ਕਈ ਤਾਂ ਮਤਲਬ ਵੀ ਗਰਮ ਪਾਣੀ ਪਾ ਲੈਂਦੇ ਆ, ਚੀਨੀ ਉੱਦਾਂ ਹੀ ਪਾ ਲੈਂਦੇ ਆ, ਪਰ ਮੰਮੀ ਮੈਂ ਦੇਖਿਆ ਹਮੇਸ਼ਾ ਚਾਸ਼ਣੀ ਬਣਾ ਕੇ ਪਾਉਂਦੇ ਆ ਵੀ ਉਹਦੇ ਨਾਲ ਸਹੀ ਰਹਿੰਦਾ ਬਣਾਉਣਾ। ਬਾਹਰ ਕੋਈ ਆਇਆ। ਆਟਾ ਥੋੜਾ ਥੋੜਾ ਬਰਾਊਨ ਵੀ ਹੋ ਗਿਆ। ਮੈਨੂੰ ਇਦਾਂ ਵਾ ਵੀ ਥੋੜਾ ਜਿਹਾ ਸੇਕ ਹੋਰ ਲਗਵਾ ਲਵਾਂ, ਕਿਤੇ ਕੱਚਾ ਨਾ ਰਹਿ ਜਾਵੇ। ਬਾਕੀ ਤਾਂ ਬਾਹਰ ਹਾਰਨ ਕਿੱਡੀ ਉੱਚੀ ਵੱਜ ਰਿਹਾ। ਬਾਕੀ ਤਾਂ ਆਲਮੋਸਟ ਰੈਡੀ। ਵਾਹਿਗੁਰੂ ਵਾਹਿਗੁਰੂ। ਲਓ ਬਈ, ਪ੍ਰਸ਼ਾਦ ਆਪਣਾ ਬਣ ਕੇ ਰੈਡੀ ਆ। ਹੁਣ ਬਾਕੀ ਬਾਅਦ ਚੋਂ ਹੀ ਦੇਖਾਂਗੇ ਵੀ ਕਿੱਦਾਂ ਦਾ ਬਣਿਆ।
ਅੱਜ ਹੈਗੀ ਆ 10ਵੀਂ, ਮੈਨੂੰ ਲੱਗਦਾ ਪਹਿਲੀ ਵਾਰੀ ਇਦਾਂ ਹੋਇਆ ਹੋਊਗਾ ਕਿ 10ਵੀਂ ਵਾਲੇ ਦਿਨ ਮੰਮੀ ਘਰੇ ਨਹੀਂ ਹੈਗੇ। ਕਿਉਂ ਰਣਸ਼ੇਰੇ? ਦਾਦਾ ਕਿੱਥੇ ਆ? ਬਾਹਰ। ਉਹ ਕਮਰੇ 'ਚ ਦਾਦਾ ਹੈ ਹੀ ਨਹੀਂ, ਕਮਰੇ 'ਚ ਦਾਦਾ ਹੈ ਹੀ ਨਹੀਂ ਆਪਦੇ ਵਾਲੇ 'ਚ।
ਰਾਤ ਦਾ ਦਾਦੂ ਨੂੰ ਠੂ ਕਰਕੇ ਗਿਆ ਸੀ।
ਦਾਦੂ ਚਲਿਆ ਗਿਆ ਫਿਰ? ਤੂੰ ਦਾਦੂ ਨੂੰ ਠੂ ਕੀਤੀ ਸੀ ਰਾਤ?
ਦਾਦੂ ਗੁੱਸੇ ਹੋ ਗਏ।
ਹਾਂ ਹਾਂ।
ਰਾਤ ਪਕੌੜੀਆਂ ਪਿੰਦਰ ਨੇ ਨਹੀਂ ਦਿੱਤੀਆਂ, ਗੁੱਸੇ ਡੈਡੀ ਨਾਲ ਹੋ ਗਿਆ।
ਆ ਫੜੀ ਮਾੜਾ ਜਿਹਾ। ਹੁਣ ਆਪਾਂ ਪਹਿਲਾਂ ਜਾ ਕੇ ਮੱਥਾ ਟੇਕ ਆਈਏ ਪੰਧੇਰ ਖੇੜੀ ਤੇ ਡੈਡੀ ਨੇ ਮੱਥਾ ਟੇਕ ਦੇਣਾ, ਉਸ ਤੋਂ ਬਾਅਦ ਚ ਮੈਂ ਰੋਟੀ ਲੈ ਕੇ ਜਾਊਂਗਾ ਪਿੰਡ ਨੂੰ। ਅੱਜ ਸ਼ਾਇਦ ਰਣਸ਼ੇਰ ਤੇ ਪਵਨ ਘਰ ਹੀ ਰਹਿਣਗੇ ਕਿਉਂਕਿ ਗਰਮੀ ਬਹੁਤ ਆਵੇ। ਵੈਸੇ ਵੀ ਅੱਜ ਉੱਥੇ ਆਪਾਂ ਨੂੰ ਕੋਈ ਬਹੁਤਾ ਕੰਮ ਨਹੀਂ ਹੈਗਾ, ਹੋਰ ਚਾਰ ਦਿਹਾੜੀਏ ਲੱਗੇ ਹੋਏ ਆ। ਅੱਜ ਡਾਊਨ ਸੀਲਿੰਗ ਵਾਲਿਆਂ ਨੇ ਸ਼ਾਇਦ ਛੁੱਟੀ ਮਾਰਨੀ ਆ, ਪੱਕਾ ਨਹੀਂ ਹੈਗਾ, ਜੇ ਆਏ ਵੀ ਤਾਂ ਉਹ ਦੋ ਬੰਦੇ ਹੀ ਆਉਣਗੇ। ਅੱਜ ਪਵਨ ਨੇ ਪਹਿਲੀ ਵਾਰੀ ਦੇਗ ਬਣਾਈ ਸੀ, ਦੇਖਦੇ ਆ। ਵਧੀਆ।
ਸਵਾਦ ਬਣੀ ਆ? ਕੁਛ ਘੱਟ ਵੱਧ। ਮਿੱਠਾ ਸਹੀ ਆ? ਮੈਨੂੰ ਮਿੱਠੇ ਦਾ ਡਾਊਟ ਸੀਗਾ।
ਥੋੜਾ ਘਿਓ ਘੱਟ ਲੱਗਦਾ।
ਮੇਰੇ ਤੋਂ ਆਟਾ ਵੱਧ ਪੈ ਗਿਆ ਸੀ। ਚਲੋ ਪਹਿਲੀ ਵਾਰੀ ਬਣਾਈ ਆ, ਅਗਲੀ ਵਾਰੀ ਤਾਂ ਆਪਾਂ ਇਹ ਚੀਜ਼ ਸੁਧਾਰਾਂਗੇ। ਆਹ ਦੇਖ ਲਓ ਇੱਧਰ ਮੇਰਾ ਮੁੰਡਾ ਕਹਿੰਦਾ ਮਾਤਾ ਆਪਨੇ ਬਹੁਤ ਅੱਛੀ ਦੇਗ ਬਣਾਈ। ਉੱਠ ਜਾ ਪੁੱਤ।
ਲਓ ਵੀ ਹੁਣ ਆਪਾਂ ਵੀ ਖਾਈਏ ਰੋਟੀ, ਕੱਦੂ ਦੀ ਸਬਜ਼ੀ ਨਾਲ ਦਹੀਂ, ਨਾਲ ਦੋ ਰੋਟੀਆਂ ਤੇ ਨਾਲ ਮੇਰਾ ਗੰਡਾ ਸਿੰਘ। ਕਿਵੇਂ ਆ? ਗਾਮੀ ਲੱਗਦੀ ਸੀ, ਗਾਮੀ ਲੱਗਦੀ ਸੀ। ਚੱਲ ਕੋਈ ਨਾ ਪੁੱਤ, ਗਾਮੀ ਵੀ ਲੱਗਣੀ ਚਾਹੀਦੀ ਆ। ਇਹਨੂੰ ਆਇਆ ਉਹ ਠੰਡੀ ਹਵਾ ਕਦੇ ਨਹੀਂ ਮਾਰਦਾ ਪੁੱਤ, ਇਹ ਗਰਮ ਹਵਾ ਹੀ ਮਾਰੂਗਾ, ਏਸੀ ਠੰਡੀ ਹਵਾ ਮਾਰੂ। ਹਾਂ।
ਹਾਂਜੀ।
ਕੀ ਕਰਦਾ?
ਗੱਡੀ ਦੇ ਘੁੱਗੂ ਵਜਾਉਂਦਾ।
ਉਰੋਂ ਖੁੱਲ ਜੂ ਗੱਡੀ, ਉਰੋਂ ਖੁੱਲ ਜੂ ਗੱਡੀ। ਹਾਂ।
ਬਾਪੂ ਬਣਿਆ ਬੈਠਾ ਚੜ ਚੜ ਕੇ ਬੈੱਡ ਦੀ ਢੋਹ ਤੇ।
ਓਏ,
ਇਹਨੇ ਚਾਬੀ ਖਰਾਬ ਕਰ ਦੇਣੀ।
ਫਿਰ ਮੈਂ ਪਤਾ ਕੀ ਕਰੂੰਗਾ ਜਿਹਨੇ ਚਾਬੀ ਖਰਾਬ ਕਰਤੀ।
ਗੱਡੀ ਕਿਵੇਂ ਕਰਦੀ ਹੁੰਦੀ ਆ?
ਇਹ ਰਣਸ਼ੀਰ ਕਿੱਥੇ ਆ, ਰਣਸ਼ੀਰ ਕਿੱਥੇ ਆ? ਲਓ ਵੀ ਸ਼ੇਰੋ, ਹੁਣ ਆਪਾਂ ਚੱਲੀਏ ਆਪਣੇ ਕੰਮ ਧੰਦੇ ਤੇ। ਮਤਲਬ ਪਵਨ ਨੇ ਰੋਟੀ ਸਾਰੀ ਬੰਨਤੀ, ਹੁਣ ਆਪਾਂ ਰੋਟੀ ਲੈ ਕੇ ਚੱਲੀਏ ਪੰਧੇਰ ਖੇੜੀ। ਠੰਡਾਂ 'ਚ ਧੁੱਪ ਤੇ ਗਰਮੀਆਂ 'ਚ ਛਾਂ ਲੱਭਦਾ ਹਾਂ, ਜਦੋਂ ਅੜਿਆ ਥੁੜਿਆ ਹੋਵਾਂ ਤਾਂ ਪਿਓ ਤੇ ਜਦੋਂ ਲੱਗੇ ਭੁੱਖ ਤਾਂ ਮਾਂ ਲੱਭਦਾ ਹਾਂ। Hit like if you like my this share. ਅੱਜ ਕੱਲਾ ਕੱਲਾ ਆ ਰਿਹਾ ਸੀਗਾ। ਅੱਜ ਸਵੇਰ ਦੀ ਮਾਤਾ ਦੀ ਬੜੀ ਯਾਦ ਆ ਰਹੀ ਆ। ਇਹ ਚੰਦਰੇ ਅਮਰੀਕਾ ਨੇ ਦਿੱਤਾ ਵੀ ਬਹੁਤ ਆ ਤੇ ਖੋਹ ਵੀ ਬਹੁਤ ਲਿਆ, ਪਰ ਇਹਨੂੰ ਤਾਂ ਜ਼ਿੰਦਗੀ ਕਹਿੰਦੇ ਆ। ਇਹ ਆਈਂ ਚੱਲਣੀ ਆ, ਕਦੇ ਵਧੀਆ, ਕਦੇ ਮਾੜੀ, ਕਦੇ ਉਤਰਾਅ, ਕਦੇ ਚੜ੍ਹਾਅ, ਕਦੇ ਵੱਖ-ਵੱਖ, ਕਦੇ ਇਕੱਠੇ, ਬਸ ਚੱਲ ਆਈਂ ਚੱਲੀ ਜਾਵੇ।
ਬੱਦਲ ਤਾਂ ਦੂਰ ਦੂਰ ਤੱਕ ਕਿਤੇ ਨਹੀਂ ਹੈਗੇ, ਹਵਾ ਪੂਰੀ ਲੋ ਵਗਦੀ ਆ ਲੋ। ਅਮਰੀਕਾ 'ਚ ਜਿੱਥੇ ਹੁਣ ਕ੍ਰਿਕਟ ਦਾ ਵਰਲਡ ਕੱਪ ਹੋ ਰਿਹਾ, ਉੱਥੇ ਮੀਂਹ ਪੈਣੋਂ ਨਹੀਂ ਹਟ ਰਿਹਾ, ਤੇ ਆਪਣੇ ਇੱਥੇ ਮੀਂਹ ਦੀ ਲੋੜ ਆ, ਇੱਥੇ ਮੀਂਹ ਆ ਨਹੀਂ ਰਿਹਾ।
ਪਿੰਦਰ ਚਲੇ ਗਏ ਪਿੰਡ ਨੂੰ, ਮੇਰਾ ਵੀ ਰਸੋਈ ਦਾ ਸਾਰਾ ਕੰਮ ਨਿਬੜ ਗਿਆ। ਟਾਈਮ ਹਲੇ 11, 11:30 ਹੀ ਹੋਏ ਨੇ। ਹੁਣ ਰਣਸ਼ੇਰ ਨੂੰ ਨਮਾ ਕੇ ਉਦੋਂ ਬਾਅਦ 2-3 ਘੰਟੇ ਕਰਦੇ ਆ ਆਰਾਮ। ਅੱਜ ਤਾਂ ਬਈ ਥੱਕ ਗਏ, ਹੁਣ ਮੈਂ ਪੌੜੀਆਂ ਚੜ੍ਹ ਕੇ ਆਈ ਆ, ਸਾਹ ਵੀ ਚੜ ਗਿਆ, ਕਿਉਂਕਿ ਇੱਕ ਤਾਂ ਗਰਮੀ ਬਹੁਤ ਜ਼ਿਆਦਾ ਵਾ, ਗਰਮੀ ਬਾਹਲਾ ਜ਼ਿਆਦਾ ਥਕਾ ਰਹੀ ਆ। ਤੁਸੀਂ ਕਿਹਨੂੰ ਦੇਖ ਰਹੇ ਹੋ? ਪਿੰਦਰ ਚਲੇ ਗਏ, ਰਣਸ਼ੇਰ ਰੋਟੀ ਖਾਂਦਾ ਸੀ। ਜਦੋਂ ਇਹ ਰੋਟੀ ਖਾ ਕੇ ਹਟਿਆ, ਫਿਰ ਇਹਨੇ ਲੱਭਿਆ ਡੈਡਾ ਡੈਡਾ, ਫਿਰ ਆ ਕੇ ਗੱਡੀ ਦੇਖ ਕੇ ਕਹਿੰਦਾ ਡੈਡਾ ਹਾਂ ਨੀ, ਗੱਡੀ ਹਾਂ ਨੀ, ਵੀ ਉਹ ਚਲੇ ਗਏ। ਇੰਨਾ ਇਹਨੂੰ ਪਤਾ ਲੱਗਣ ਲੱਗ ਗਿਆ ਮੇਰੀ ਡੈਡ ਨੂੰ।
ਹਲੇ ਤੱਕ ਡਰਾਇੰਗ ਰੂਮ, ਲੌਬੀ ਤੇ ਰਸੋਈ ਦੀ ਮਿੱਟੀ ਵੀ ਕੱਢ ਹੋਈ ਹੈ। ਇੱਕ ਅੱਜ ਆ ਨੁਕਸਾਨ ਵੀ ਹੋ ਗਿਆ, ਬਾਥਰੂਮ 'ਚੋਂ ਮਿੱਟੀ ਕੱਢਣ ਲੱਗੇ ਪੈਪ ਤੇ ਕਹੀ ਵੱਜੀ। ਹੁਣ ਇੱਥੇ ਟੋਟਾ ਲਾਉਣਾ ਪੈਣਾ ਵਾ, ਪਾਣੀ ਲੀਕ ਹੋਈ ਜਾਂਦਾ। ਅੱਜ ਇੱਥੇ ਮੈਨੂੰ ਕੋਈ ਕੰਮ ਨਹੀਂ ਹੈਗਾ ਤੇ ਸਿਮ ਕਿਰਨ ਹੁਣੀ ਵੀ ਨਾਨਕਿਆਂ ਨੂੰ ਗਏ ਹੋਏ ਆਪਦੇ। ਹੁਣ ਮੈਂ ਇੱਥੋਂ ਚੱਲਦਾ ਮੋਮਨਾਬਾਦ, ਲੱਕੜ ਦੇਖ ਕੇ ਆਉਣੀ, ਲੱਕੜ ਸੁੱਕ ਗਈ ਕਿ ਨਹੀਂ। ਅੰਕਲ ਕੱਲ ਕਹਿੰਦੇ ਸੀਗੇ ਵੀ ਲੱਕੜ ਥੋੜੀ ਜਿਹੀਆਂ ਤਰੇੜਾਂ ਛੱਡ ਗਈ। ਗਰਮੀ ਤਾਂ ਵੀ ਅਨਬੀਰੇਬਲ ਆ, ਇੰਨੀ ਜ਼ਿਆਦਾ ਗਰਮੀ ਆ ਪੁੱਛੋ ਹੀ ਨਾ। ਮੈਨੂੰ ਲੱਗਦਾ ਮੈਂ ਘੰਟਾ ਕੁ ਖੜਾ ਉੱਥੇ, ਨੁੱਚੜ ਗਿਆ ਪੂਰਾ। ਹਵਾ ਚੱਲਦੀ ਆ ਪਰ ਦੇਖ ਕੇ ਐਂ ਲੱਗਦਾ ਕਿ ਬਾਹਰ ਮੌਸਮ ਠੀਕ ਹੋਊ, ਪਰ ਹਵਾ ਅੱਗੀ ਆ ਅੱਗੀ। ਸਾਡਾ ਪੰਧੇਰ ਖੇੜੀ ਪਿੰਡ ਲੁਧਿਆਣੇ ਚ ਆਉਂਦਾ ਵਾ ਤੇ ਸਿਮਰਨ ਦਾ ਪਿੰਡ ਪੰਧੇਰ ਖੇੜੀ ਤੋਂ 3 ਜਾਂ 4 ਕਿਲੋਮੀਟਰ ਹੋਊਗਾ ਮੋਮਨਾਬਾਦ, ਇਹ ਸੰਗਰੂਰ ਚ ਆਉਂਦਾ ਵਾ। ਦੇਖ ਲਓ ਨਾ, ਐਂ 2-2 ਕਿਲੋਮੀਟਰ ਬਾਅਦ ਜ਼ਿਲ੍ਹੇ ਚੇਂਜ ਹੋ ਜਾਂਦੇ ਆ। ਹੁਣ ਮੈਨੂੰ ਆ ਆਦਤ ਹੀ ਪੈ ਗਈ, ਮੈਂ ਜਿੱਥੇ ਵੀ ਜਾਵਾਂ ਛੱਤ ਵੱਲ ਪੱਕਾ ਦੇਖਦਾ, ਚਾਹੇ ਉੱਥੇ POP ਹੋਈ ਹੋਵੇ ਚਾਹੇ ਡਾਊਨ ਸੀਲਿੰਗ। ਜਿਹੜੀ ਰਾਹੂ ਚਾਪ ਸੀ ਉਹ ਤਾਂ ਨਹੀਂ ਪਾਟੀ, ਜਿਹੜੀ ਸਾਗਵਾਨ ਆ ਉਹ ਪਾਟੀ ਆ। ਆਹ ਪੀਸ ਪਾਟਿਆ ਹੋਇਆ, ਇੱਕ ਪੀਸ ਉੱਥੇ ਪਿਆ।
ਆਹ ਦੇਖ।
ਆਹ ਤਾਂ ਉਹੀ ਪੀਸ ਆ ਨਾ, ਮਤਲਬ ਜਿਹੜਾ ਇਧਰੋਂ ਇੱਧਰ ਨੂੰ ਆ। ਬਾਕੀ ਮਿਸਤਰੀ ਕਹਿੰਦਾ ਕੋਈ ਚੱਕਰ ਨਹੀਂ ਹੈਗਾ, ਪਰ ਇਹ ਆਪਣੀ ਗੱਲ ਹੋਈ ਹੋਈ ਹੈ ਵੀ ਜੇ ਲੱਕੜ ਖਰਾਬ ਗਈ ਆਪਾਂ ਮੋੜ ਦੇਣੀ ਆ। ਚਲੋ ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਐਂ ਲੱਕੜ ਪਾੜਦੀ ਹੁੰਦੀ ਹੈ ਕਿ ਨਹੀਂ, ਮੈਨੂੰ ਥੋੜੀ ਨੌਲੇਜ ਘੱਟ ਆ। ਚਲੋ ਬਾਕੀ ਦੇਖਦੇ ਆ ਕੀ ਬਣਦਾ ਹੈ। ਯਾਰ ਇਹਦੇ ਕੱਪੜਾ ਕੁੱਪੜਾ ਮਾਰਿਆ ਕਰੋ ਲੱਕੜ ਦਾ ਯਾਰ।
ਨਾ, ਹਵਾ ਨਾਲ ਜਿੰਨਾ ਮਰਜ਼ੀ ਉਹ ਕਰ ਲਾ, ਉਨਾ ਹੀ ਭਰ ਜਾਂਦਾ।
ਸਿਮਰ
ਉਹ ਦੇਖ ਲਾ ਉੱਥੇ ਉਹ ਟਰੈਕਟਰ ਮੂਹਰੇ ਕਿੰਨੀ ਮਿੱਟੀ ਆ।
ਗਰਮੀ ਇੰਨੀ ਕੁ ਆ, ਮਤਲਬ ਧੁੱਪ ਇੰਨੀ ਕੁ ਆ, ਸਾਰੇ ਸੰਦ ਅੰਦਰ ਖੜੇ ਆ, ਨਹੀਂ ਦੋ ਚਾਰ ਪੱਕੇ ਬਾਹਰ ਹੁੰਦੇ ਸੀ ਅੱਗੇ, ਹੁਣ ਸਭ ਅੰਦਰ ਨੇ। ਅੱਜ ਤਾਂ ਦੁਪਹਿਰਾ ਦੁਪਹਿਰਾ ਬਹਿ ਕੇ ਸਿਮਰਨ ਹੋਣਾਂ ਨਾਲ ਪੂਰੀਆਂ ਗੱਲਾਂ ਮਾਰੀਆਂ। ਚਲੋ ਹੁਣ ਆਪਾਂ ਚੱਲੀਏ ਘਰ ਨੂੰ ਵਾਪਸ। ਟਾਈਮ ਹੋ ਗਿਆ 4:32। ਫਾਟਕ ਲੱਗੇ ਹੋਇਆ, ਮੈਂ ਗੱਡੀ ਦੂਰ ਹੀ ਛਾਵੇਂ ਲਾ ਲਈ, ਕਿਉਂਕਿ ਜਦੋਂ ਗੱਡੀ ਧੁੱਪ 'ਚ ਖੜਦੀ ਹੈ ਨਾ, ਏਸੀ ਵੀ ਕੰਮ ਨਹੀਂ ਕਰਦਾ। ਮਤਲਬ ਪ੍ਰੋਪਰਲੀ ਕੰਮ ਤਾਂ ਕਰਦਾ, ਪਰ ਗੱਡੀ ਤੇ ਲੋਡ ਬਹੁਤ ਪੈਂਦਾ ਫਿਰ। Good morning. ਆਉਣਾ ਗੱਡੀ 'ਚ?
ਗੱਡੀ 'ਚ ਆਉਣਾ ਹੁਣ ਅਸੀਂ।
ਆਜਾ, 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 ਆਜਾ। ਨਿੰਨੀ ਕਰ ਲਈ ਸੀਗੀ?
ਕਿ ਹਾਂਜੀ।
ਨਹੀਂ, ਮੰਮਾ ਨੇ ਚਲਾਇਆ ਨਹੀਂ? ਚਲਾ ਦੇ ਗੱਡੀ, ਮੋੜ ਦੇ ਇਧਰ ਨੂੰ। ਚੱਲ ਜਾਣ ਦੇ, ਡੈਡਾ ਆਰਾਮ ਕਰਦੇ ਹੁਣ, ਜਾਣ ਦੇ।
ਕਹਿੰਦਾ ਧਿਆਨ ਨਾਲ।
ਜਾਣ ਦੇ, ਇਧਰ ਨੂੰ ਮੋੜ, ਇਧਰ ਨੂੰ ਮੋੜ। ਹਾਂ, ਵੈਰੀ ਗੁੱਡ, ਵੈਰੀ ਗੁੱਡ। ਇਧਰ ਨੂੰ ਮੋੜ, ਇਧਰ ਨੂੰ ਮੋੜ। ਸ਼ੇਰੇ, ਇਧਰ ਨੂੰ ਮੋੜ ਪੁੱਤ, ਇਧਰ ਨੂੰ ਜਾਣ ਦੇ ਗੱਡੀ। ਆਪਾਂ ਉੱਥੇ ਅੰਦਰ ਲਾਉਣੀ ਸਿੱਖਣੀ ਆ ਗੱਡੀ। ਹਾਂ, ਹੁਣ ਇਧਰ ਨੂੰ ਜਾਣ ਦੇ, ਇਧਰ ਨੂੰ, ਇਧਰ ਨੂੰ। ਅੱਛਾ, ਇਧਰ ਲਾਉਣੀ ਆ। ਅੱਛਾ, ਇਧਰ ਲਾ, ਇਧਰ ਲਾ ਦੇ ਫਿਰ। ਮੋੜ ਦੇ, ਮੋੜ ਦੇ, ਮੋੜ ਦੇ, ਮੋੜ ਦੇ, ਮੋੜ ਦੇ। ਇਧਰ ਦਾਦੂ ਲਾ ਲੂ ਆ ਕੇ। ਮੋੜ ਦੇ, ਮੋੜ ਦੇ, ਮੋੜ ਦੇ, ਮੋੜ ਦੇ, ਮੋੜ ਦੇ। ਹਾਂ, ਵੈਰੀ ਗੁੱਡ। ਹੁਣ ਇਧਰ ਨੂੰ ਕਰ ਦੇ, ਇਧਰ ਨੂੰ ਕਰ ਦੇ। Very good, very good. ਹਾ ਹਾ।
ਮੰਮਾ। ਮੰਮਾ।
ਮੰਮਾ। ਇਧਰ ਨੂੰ ਹੁਣ। ਹਾਂ, ਪਿੱਛੇ ਦੇਖੀ ਜਾਂਦਾ, ਵੈਰੀ ਗੁੱਡ। ਨਾਲ ਨਾਲ ਮੂਹਰੇ ਵੀ ਦੇਖੀ ਜਾਂਦਾ। ਓਕੇ, thank you. ਪਿੱਛੇ ਦਾਦੀ ਬੈਠੀ ਆ ਉਹਦੇ, ਆਹਦੇ ਮਗਰ ਦਾਦੀ ਬੈਠੀ। ਦਾਦੀ।
ਬਾਏ।
ਦਾਦੀ ਬਾ, ਦਾਦੀ ਬਾ ਪੁੱਤ। ਮੇਰੀ ਇੱਕ ਬਾਈ ਨਾਲ ਗੱਲ ਹੋਈ, ਕਹਿੰਦਾ ਤੈਨੂੰ ਇੰਨਾ ਸੀਰੀਅਸ ਹੋ ਕੇ ਵੀਡੀਓ ਪਾਉਂਦੇ ਕਦੇ ਨਹੀਂ ਦੇਖਿਆ, ਕੀ ਚੱਕਰ ਆ? ਮੈਂ ਕਿਹਾ ਬਾਈ, ਸਿਆਣੇ ਕਹਿੰਦੇ ਹੁੰਦੇ ਆ, ਜਦੋਂ ਕੋਈ ਜ਼ਿੰਮੇਵਾਰੀ ਪੈਂਦੀ ਆ, ਕੋਈ ਝਟਕਾ ਲੱਗਦਾ, ਬੰਦਾ ਆਪ ਹੀ ਸੀਰੀਅਸ ਹੋ ਜਾਂਦਾ। ਤੇ ਆਪਣੇ ਤਾਂ ਦੋਨੇ ਚੀਜ਼ਾਂ ਇਕੱਠੀਆਂ ਹੀ ਪਈਆਂ, ਜ਼ਿੰਮੇਵਾਰੀ ਵੀ ਤੇ ਝਟਕਾ ਵੀ। ਇਸ ਲਈ ਹੁਣ ਨਾ ਜੇ ਸੀਰੀਅਸ ਹੋਏ, ਫੇਰ ਟਾਈਮ ਹੱਥੋਂ ਨਿਕਲ ਜਾਣਾ। ਤੇ ਬਾਕੀ ਹੁਣ ਆਪਾਂ ਐਂ ਕਰਦੇ ਆਂ, ਆਹ ਵੀਡੀਓ ਕਰਦੇ ਆਂ ਇੱਥੇ ਹੀ ਐਂਡ। ਜੇ ਵੀਡੀਓ ਵਧੀਆ ਲੱਗੀ ਕਿਸੇ ਵੀ ਰੀਜ਼ਨ ਕਰਕੇ, ਵੀਡੀਓ ਨੂੰ ਲਾਈਕ, ਚੈਨਲ ਸਬਸਕ੍ਰਾਈਬ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ। ਬਾਹਰ ਟਰੱਕ ਨਿਕਲਣ ਲੱਗਿਆ, ਉਦੋਂ ਉੱਚੀ ਬੋਲਣਾ ਪੈਣਾ ਹੀ ਪੈਣਾ। ਚੰਗਾ, ਬੈਠਾ ਟੇਕ ਕੇਅਰ।